ਹੋਏ ਆ। ਇਹ ਸੰਘਰਸ਼ ਆਪਣਾ ਕੋਈ ਨਵਾਂ ਸੰਘਰਸ਼ ਨਹੀਂਗਾ। ਕਿਸਾਨੀ ਮੁੱਦਿਆਂ ਤੋਂ ਹਟ ਕੇ ਸਾਡੇ ਜਿਹੜੇ ਰੁਝੇਵੇਂ ਸਾਡੇ ਭਰਾਵਾਂ ਦੇ ਕਿਸੇ ਵੀ ਕਿੱਤੇ ਨੂੰ ਖਿੱਤੇ ਨੂੰ ਲੈ ਕੇ ਅਸੀਂ ਹਰ ਟਾਈਮ ਤਿਆਰ ਬਰ ਤਿਆਰ ਰਹਿੰਦੇ ਆ। ਔਰ ਜਿਸ ਤਰ੍ਹਾਂ ਪ੍ਰਧਾਨ ਜੀ ਹੋਣਾਂ ਨੇ ਪਹਿਲਾਂ ਅਪੀਲ ਕੀਤੀ ਆ ਪ੍ਰਸ਼ਾਸਨ ਨੂੰ ਤੇ ਅਸੀਂ ਤੁਹਾਨੂੰ ਢਾਈ ਵਜੇ ਦਾ ਟਾਈਮ ਦਿੰਨੇ ਆ, ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਏਗਾ ਉਸ ਦਾ ਜ਼ਿੰਮੇਵਾਰ ਜਿਹੜਾ ਵਾ ਸਿੱਧੇ ਤੌਰ ਤੇ ਪ੍ਰਸ਼ਾਸਨ ਹੋਏਗਾ। ਇਹ ਪ੍ਰਸ਼ਾਸਨ ਦੀ ਆਪਦੀ ਇੱਕ ਕੂਟਨੀਤੀ ਆ ਕਿ ਇਹ ਸਾਰੀ ਦਿਹਾੜੀ ਮੂਵਮੈਂਟ ਤੇ ਨਜ਼ਰ ਰੱਖ ਕੇ ਵੇਂਹਦੇ ਰਹਿੰਦੇ ਆ। ਅਕਸਰ ਇਹ ਫੈਸਲੇ ਜਿਹੜੇ ਆ ਸ਼ਾਮ ਨੂੰ ਹੀ ਲੈਂਦੇ ਆ ਤੇ ਹੋ ਸਕਦਾ ਵਾ ਕਿ ਸਾਡੇ ਰੋਡ ਜਾਮ ਕਰਨ ਦੇ ਨਾਲ ਇਹ ਅੱਧੇ ਘੰਟੇ 'ਚ ਹੀ ਫੈਸਲਾ ਲੈ ਲੈਣ। ਇਹਨਾਂ ਦੀ ਮੂਵਮੈਂਟ ਹਲਚਲ ਫੋਨਾਂ ਫਾਨਾਂ ਤੇ ਹੋਣੀ ਸ਼ੁਰੂ ਹੋ ਗਈ ਆ। ਸੋ ਭਰਾਓ, ਇਹ ਜਿਹੜਾ ਪੰਜਾਬ ਦੇ ਵਿੱਚ ਇਹ ਘਾਣ ਹੋ ਰਿਹਾ ਇਹਨਾਂ ਏਜੰਟਾਂ ਦੀ ਠੱਗੀ ਦਾ, ਇੱਕ ਤੇ ਨਸ਼ਿਆਂ ਦੇ ਨਾਲ ਘਾਣ ਹੋ ਰਿਹਾ, ਇੱਕ ਇਹ ਜਿਹੜਾ ਹੋ ਰਿਹਾ ਏ ਸਾਡੇ ਸਰਕਾਰਾਂ ਦੀਆਂ ਨਾਕਾਮੀਆਂ ਦਾ ਕਰਕੇ, ਇੱਥੇ ਰੁਜ਼ਗਾਰ ਦੀ ਸੁਵਿਧਾ ਸਹੀ ਨਾ ਹੋਣ ਕਰਕੇ ਔਰ ਲਾਅ ਐਂਡ ਆਰਡਰ ਜਿਹੜਾ ਵਾ ਮੇਨਟੇਨ ਨਾ ਹੋਣ ਕਰਕੇ ਚੰਗੇ ਭਲੇ ਵੀ ਰੁਜ਼ਗਾਰ ਵਾਲੇ ਵੀ ਜਿਹੜੇ ਆ ਉਹ ਬਾਹਰ ਨੂੰ ਰੁੱਖ ਕਰੀ ਜਾ ਰਹੇ ਆ। ਸੋ ਹਰੇਕ ਪਿੰਡ ਦੇ ਵਿੱਚੋਂ ਦੂਜੇ ਤੀਜੇ ਘਰ ਦਾ ਜਿਹੜਾ ਧੀ ਪੁੱਤ ਆ ਉਹ ਬਾਹਰ ਜਾ ਰਿਹਾ ਆ ਤੇ ਇਹਨਾਂ ਸਭ ਨੂੰ ਵੇਖਦੇ ਹੋਏ ਕੁਝ ਠੱਗ ਏਜੰਟਾਂ ਨੇ ਜਿਹੜਾ ਵਾ ਇਹ ਧੰਦਾ ਖੋਲ੍ਹਿਆ ਵਾ ਕਿ ਜੇ ਉਹਨਾਂ ਦੇ ਕੋਲੇ ਦਸ ਕਲਾਇੰਟ ਆਉਂਦੇ ਆ ਨਾ, ਤਾਂ ਉਹ ਗਾਂਹ ਦੀ ਗਾਂਹ ਇੱਕ ਦੂਜੇ ਤੋਂ ਇੱਕ ਦੋ ਦਾ ਵੀਜ਼ਾ ਲਵਾ ਦਿੰਦੇ ਆ ਤੇ ਪਾਰਟੀਆਂ ਦੀ ਪੂਰੀ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕਰਕੇ ਉਹ ਇਹ ਗੱਲ ਭਾਫ ਲੈਂਦੇ ਆ ਵੀ ਇਹਨਾਂ ਦਾ ਬੈਕਅਪ, ਇਹਨਾਂ ਦੀ ਪਿੱਛੇ ਜਿਹੜੀ ਆ ਜਿਹੜੀ ਭੱਜ ਦੌੜ ਆ ਕਿੰਨੀ ਕੁ ਆ। ਇਹ ਇਸ ਹਿਸਾਬ ਦੇ ਨਾਲ ਜਿਹੜਾ ਤੇ ਇਹਨਾਂ ਦੇ ਗਲ 'ਚ ਗੂਠਾ ਦਿੰਦਾ ਵਾ ਉਹਨੂੰ ਪੈਸੇ ਮੋੜ ਦਿੰਦੇ ਆ ਤੇ ਬਹੁਤਿਆਂ ਨੂੰ ਖੱਜਲ ਖੁਆਰ ਕਰਦੇ ਆ। ਜਦੋਂ ਕੋਈ ਇਹਨਾਂ ਨੂੰ ਹਿਸਾਬ ਮੰਗਦਾ ਵਾ, ਪੈਸਾ ਧੇਲਾ ਮੰਗਦਾ ਵਾ, ਤੇ ਜਿਹੜਾ ਕੋਈ ਭੋਲਾ ਭੰਡਾਰਾ ਨਵਾਂ ਫਸਿਆ ਹੁੰਦਾ ਵਾ ਉਹਦੇ ਪੈਸੇ ਚੁੱਕ ਕੇ ਉਹਨੂੰ ਦੇ ਦਿੰਦੇ ਆ ਤੇ ਜਿਹਦੇ ਪੈਸੇ ਲੈ ਕੇ ਦੂਜੀ ਪਾਰਟੀ ਨੂੰ ਕਿਸੇ ਨੂੰ ਦਿੱਤੇ ਆ ਤੇ ਜਿਹਦੇ ਪੈਸੇ ਲਏ ਹੁੰਦੇ ਉਹਦਾ ਵੀਜ਼ਾ ਤੇ ਲੱਗਣਾ ਹੀ ਕਦੋਂ ਆ। ਤੇ ਇਹ ਇਸ ਤਰ੍ਹਾਂ ਗੁੰਮਰਾਹ ਕਰਕੇ ਤੇ ਲੋਕਾਂ ਨੂੰ ਭੋਲੇ ਭਾਲਿਆਂ ਨੂੰ ਖਰਾਬ ਕਰਦੇ। ਕਿਸੇ ਨੇ ਵਿਆਜੂ ਪੈਸੇ ਫੜੇ ਹੁੰਦੇ, ਕਿਸੇ ਨੇ ਜ਼ਮੀਨ ਵੇਚੀ ਹੁੰਦੀ, ਕਿਸੇ ਨੇ ਕੁਛ ਕੀਤਾ ਹੁੰਦਾ, ਉਹਦੇ ਪਹਿਲਾਂ ਹੀ ਆਪਦਾ ਮਰਨ ਕਿਨਾਰੇ ਹੁੰਦਾ ਵਾ। ਤੇ ਇਹ ਲੋਕਾਂ ਦੀਆਂ ਭਾਵਨਾਵਾਂ ਖੇਡਦੇ ਹੋਏ ਆਪਦੇ ਘਰ ਭਰਦੇ ਆ ਤੇ ਨਾਲ ਇਹ ਜੋ ਕੋਈ ਹਫ਼ਤਾਵਾਰੀ ਦਿੰਦੇ ਆ, ਜਿਹਦਾ ਕਰਕੇ ਅਸੀਂ ਇੱਥੇ ਆ ਬੈਠੇ ਆ। ਇਹਨਾਂ ਦੇ ਅਹ, ਖਰਾਬ ਕੀਤੇ ਏਜੰਟਾਂ ਦੇ ਇੱਥੇ ਅਸੀਂ ਧਰਨੇ ਦੇ ਅੱਜ ਜਿਹੜੇ ਰੂਬਰੂ ਕੱਲ੍ਹ ਤੋਂ ਵੀ ਹੋਏ ਆ, ਅੱਜ ਤੋਂ ਵੀ ਹੋਏ ਆ, ਤੇ ਪ੍ਰਸ਼ਾਸਨ ਤੇ ਜੂੰ ਨਹੀਂ ਸਰਕਦੀ। ਆਮ ਜਿਹੜਾ ਸਿਵਲੀਅਨ ਆ, ਉਹ ਕੋਈ ਮਾੜਾ ਜਿੰਨਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਨ ਪੈਂਦਾ ਤੇ ਉਹਨੂੰ ਉਸੇ ਵੇਲੇ ਚੁੱਕ ਕੇ ਜਿਹੜਾ ਵਾ ਉਹ ਹਵਾਲਾਤ 'ਚ ਬੰਦ ਕਰ ਦਿੰਦੇ ਆ ਤੇ ਆਪਦੀ ਕਾਰਵਾਈ ਕਰਦੇ ਆ। ਪਰ ਜਿੱਥੋਂ ਇਹਨਾਂ ਨੂੰ ਕੋਈ ਮਾੜਾ ਚੰਗਾ ਹੈ, ਇਹਨਾਂ ਨੂੰ ਸਹਾਰਾ ਮਿਲਦਾ ਵਾ ਪ੍ਰਸ਼ਾਸਨ ਨੂੰ, ਉਹਦੇ ਵੱਲੇ ਨਿਗਾਹ ਨਹੀਂ ਕਰਦੇ ਤੇ ਗੁੰਮਰਾਹ ਕਰਨਾ ਸ਼ੁਰੂ ਕਰ ਦਿੰਦੇ ਆ। ਅਸੀਂ ਗੱਲ ਕਰਦੇ ਆ, ਟਾਈਮ ਲੈਂਦੇ ਆ, ਦਿੰਦੇ ਆ, ਇਹਨਾਂ ਨੂੰ ਹੁੰਦਾ ਵਾ ਕਿ ਅੱਜ ਜਿਹੜੇ ਦਸ ਇਕੱਠੇ ਹੋਏ ਆ, ਕੱਲ੍ਹ ਨੂੰ ਚਾਰ ਇਕੱਠੇ ਹੋਣਗੇ। ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਵੀ ਹੁਣ ਤੁਹਾਡਾ ਜਥੇਬੰਦੀ ਨਾਲ ਵਾਹ ਪਿਆ ਏ, ਨਾ ਕਿ ਕਿਸੇ ਘਰੇਲੂ ਬੰਦਿਆਂ ਦੇ ਨਾਲ ਵਾਹ ਪਿਆ ਏ। ਇਹ ਜਥੇਬੰਦੀ ਵਾਲੇ ਉਹ ਸਿੰਘ ਵਾ ਵੀ ਜਿਹੜੇ ਦਿੱਲੀ ਮੋਰਚੇ ਦੇ ਵਿੱਚ ਸਵਾ ਸਾਲ ਬੈਠੇ ਰਹੇ ਆ। ਬਾਕੀ ਭਰਾਵੋ, ਜੇ ਆਪਾਂ ਇਹਨਾਂ ਦਾ ਏਜੰਟਾਂ ਦਾ ਇੱਕ ਹਿਸਾਬ ਲਾਈਏ ਤੇ ਮੇਰੇ ਹਿਸਾਬ ਦੇ ਨਾਲ ਆਪਣੇ ਪੂਰੇ ਮਾਝੇ ਦੇ ਵਿੱਚੋਂ ਦਿੱਲੀ ਏਅਰਪੋਰਟ ਨੂੰ ਜਿਹੜੀਆਂ ਆਪਣੀਆਂ ਟੈਕਸੀ ਜਾਂਦੀਆਂ ਨਾ, ਇਹ ਕੁਛ ਚਾਰ ਤੋਂ ਪੰਜ ਕਰੋੜ ਜਿਹੜਾ ਵਾ ਮਹੀਨੇ ਦਾ ਇਹਨਾਂ ਦਾ ਕਿਰਾਇਆ ਹੀ ਜਾਂਦਾ ਵਾ। ਕਿ ਤੁਸੀਂ ਹਿਸਾਬ ਲਾ ਲਓ ਵੀ ਸਰਕਾਰਾਂ ਸਾਡੀਆਂ ਇੰਨੀਆਂ ਨਿਕੰਮੀਆਂ ਵਾ, ਜਿਹਦਾ ਕਰਕੇ ਜਿਹੜਾ ਵਾ ਲੋਕਾਂ ਨੂੰ ਬਾਹਰ ਦਾ ਰੁੱਖ ਅਪਣਾਉਣਾ ਪੈ ਰਿਹਾ ਵਾ। ਪੰਜਾਹ ਪੰਜਾਹ ਸੱਠ ਸੱਠ ਲੱਖ ਦੇ ਨਾਲ ਇੱਥੇ ਹੀ ਵਧੀਆ ਰੁਜ਼ਗਾਰ ਹੁੰਦਾ ਆ, ਪਰ ਸਾਡੀ ਇੱਥੋਂ ਦੀ ਆਬੋ ਹਵਾ ਇੰਨੀ ਖਰਾਬ ਹੋ ਗਈ ਆ, ਜਿਹਦੇ ਤਹਿਤ ਜਿਹੜਾ ਵਾ ਉਹ ਸਾਡੇ ਜਿਹੜੇ ਆ ਇੱਥੋਂ ਦੇ ਰਹਿਣ ਵਾਲੇ ਬਾਸ਼ਿੰਦੇ, ਉਹਨਾਂ ਨੂੰ ਸੋਚਣ ਤੇ ਮਜਬੂਰ ਹੋਏ ਕਿ ਅਸੀਂ ਆਪਣੇ ਧੀਆਂ ਪੁੱਤਾਂ ਦਾ ਜਿਹੜਾ ਵਾ ਉਹ ਆਉਣ ਵਾਲਾ ਭਵਿੱਖ ਜਿਹੜਾ ਵਾ ਸਿਕਿਉਰ ਕਰ ਲਈਏ, ਕਿਉਂਕਿ ਪੰਜਾਹ ਸੱਠ ਲਾ ਕੇ ਵੀ ਉੱਥੇ ਜਾ ਕੇ ਜਿਹੜਾ ਵਾ ਸਾਡੇ ਜਿਹੜੇ ਨੌਜਵਾਨ ਆ ਉੱਥੇ ਪੀਆਰ ਲੈਂਦੇ ਆ, ਘਰ ਲੈਂਦੇ ਆ, ਗੱਡੀ ਲੈਂਦੇ ਆ, ਤੇ ਤੀਹ ਤੀਹ ਸਾਲ ਉੱਥੇ ਵੀ ਉਹ ਜੋ ਇੱਥੇ ਅਸੀਂ ਲਿਮਟਾਂ ਚੁੱਕ ਕੇ ਤਾਰਦੇ ਰਹਿੰਦੇ, ਉਹ ਕੁਛ ਹੀ ਉੱਥੇ ਚੱਲ ਰਿਹਾ ਆ। ਸਾਨੂੰ ਇਹਨਾਂ ਨੂੰ ਇਹਨਾਂ ਗੱਲਾਂ ਨੂੰ ਬੜੀ ਬਰੀਕੀ ਨਾਲ ਸਮਝਦਿਆਂ ਹੋਇਆ ਇਕਜੁੱਟ ਹੋ ਕੇ ਇਹਨਾਂ ਚੀਜ਼ਾਂ ਲਈ ਧਿਆਨ ਦੇਣਾ ਚਾਹੀਦਾ ਵਾ। ਮੈਂ ਚਾਹੁੰਦਾ ਕਿ ਇੱਥੋਂ ਜਿੰਨਾ ਵੀ ਫੋਨ ਦੇ ਉੱਤੇ ਲਾਈਵ ਸੱਜੇ ਖੱਬੇ ਸਾਡਾ ਜਿਹੜਾ ਵਾ ਹੋਣ ਵਾਲਾ ਏ ਜੋ ਅਸੀਂ ਪ੍ਰੋਗਰਾਮ ਚੱਲ ਰਿਹਾ ਵਾ, ਏਜੰਟਾਂ ਨੂੰ ਜਿਹੜਾ ਘੇਰਿਆ, ਇਹ ਜਾਣਾ ਚਾਹੀਦਾ। ਤੇ ਜਿਹੜੇ ਜਿਹੜੇ ਵੀਰ ਭਰਾ ਦਾ ਕਿਸੇ ਵੀ ਏਜੰਟ ਨੇ ਇੱਥੋਂ ਵਾਲੇ ਸੰਬੰਧ ਦੇ ਵਿੱਚ ਕਿਤੇ ਵੀ ਠੱਗੀ ਮਾਰੀ ਆ ਜਾਂ ਉਹਨੂੰ ਫੋਨ ਦੇ ਉੱਤੇ ਜਾਂ ਆਉਣ ਜਾਣ ਦੇ ਉੱਤੇ ਗੁੰਮਰਾਹ ਕਰ ਰਿਹਾ ਵਾ, ਵੱਧ ਤੋਂ ਵੱਧ ਜਿਹੜਾ ਵਾ ਉਹ ਇੱਥੇ ਹਾਜ਼ਰ ਹੋਵੋ। ਅੱਜ ਆਪਾਂ ਇਹਨਾਂ ਤੋਂ ਸਾਰੇ ਇਕੱਠੇ ਹੀ ਹਿਸਾਬ ਲੈਣੇ ਆ। ਤੇ ਪ੍ਰਸ਼ਾਸਨ ਨੂੰ ਅਸੀਂ ਦੁਬਾਰਾ ਇਹ ਚੇਤਾਵਨੀ ਦਿੰਦੇ ਆ, ਹੁਣ ਤਾਂ ਅਸੀਂ ਢਾਈ ਵਜੇ ਇੱਕ ਰੋਡ ਜਾਮ ਕਰਾਂਗੇ ਤੇ ਸਹਿਜੇ ਸਹਿਜੇ ਲੋੜ ਪੈਣ ਦੇ ਉੱਤੇ ਅਸੀਂ ਰੋਡ ਕੋਈ ਨਹੀਂ ਛੱਡਣਾ, ਕਿਉਂਕਿ ਜ਼ਿਮੀਂਦਾਰਾਂ ਨੇ ਕਣਕਾਂ ਕੁਣਕਾਂ ਨੂੰ ਪਾਣੀ ਲਾਇਆ ਤੇ ਸਾਨੂੰ ਬਾਹਲਾ ਕੋਈ ਕੰਮ ਧੰਦਾ ਹੈ ਨਹੀਂਗਾ, ਤੇ ਅਸੀਂ ਇਹਨਾਂ ਦੀ ਸਮਾਜ ਦੀ ਸੇਵਾ ਦੇ ਵਿੱਚ ਹੀ ਆ। ਸੋ ਅਗਲਾ ਪ੍ਰੋਗਰਾਮ ਸਾਡੇ ਪ੍ਰਧਾਨ ਜੀ ਜਿਹੜਾ ਵਾ ਜਾਰੀ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।